ਕੱਲ ਜਿਹੜਾ ਗ੍ਰਨੇਡ ਹਮਲੇ ਦਾ ਜ਼ਿਕਰ ਹੋਇਆ ਨਾ, ਉਹਦੇ 'ਚ ਤੁਸੀਂ ਇੱਕ ਗੱਲ ਕਹੀ ਸੀ ਕਿ ਉੱਥੇ ਸ਼ਰਾਬ ਪੀਤੀ ਗਈ, ਗਲਾਸ 3 ਸੀ, ਵਿੱਚੋਂ 2 ਬੰਦੇ ਫੜੇ ਗਏ, ਇੱਕ ਗਲਾਸ ਰਹਿ ਗਿਆ। ਪਰ ਕਹਿੰਦੇ ਕਿ ਉਹ ਗਲਾਸ ਵਾਲਾ ਬੰਦਾ ਵੀ ਫੜਿਆ ਗਿਆ ਉੱਥੇ।
ਤੁਸੀਂ ਨਾ ਮੈਨੂੰ ਕੁੱਟ ਪਵਾਉਣੀ ਆ, ਹਨਾ।
ਨਹੀਂ, ਆਪਾਂ ਤਾਂ ਚਲੋ।
ਉਹ ਸਾਰੀਆਂ ਗੱਲਾਂ ਜਿਹੜੀਆਂ ਕੱਲ ਆਪਾਂ ਇਸ ਵੇਲੇ ਕਰੀ ਜਾਂਦੇ ਸੀ ਤੇ ਜਿਹੜੀਆਂ ਕੱਲ ਸਵੇਰੇ ਤੱਕ ਆਪਣੇ ਤੱਕ ਪਹੁੰਚੀਆਂ ਵੀ ਇਦਾਂ ਇਦਾਂ ਹੋਇਆ ਕਿਸੇ ਸੋਰਸ ਦੇ ਜ਼ਰੀਏ, ਉਹ ਅੱਜ ਛਪ ਗਈਆਂ, ਅੱਜ ਟੈਲੀਵਿਜ਼ਨ ਤੇ ਆ ਗਈਆਂ।
ਹੂੰ ਹੂੰ ਜੀ
ਤੇ ਉਹ ਕਹਿੰਦੇ ਮੈਨੂੰ ਚੱਕ ਕੇ ਕਿਸੇ ਮੋਟਰ ਤੇ ਲੈ ਜਾਣ, ਵੀ ਤੂੰ ਦੱਸ ਮਾਮਾ ਤੈਨੂੰ ਕਿਵੇਂ ਪਤਾ ਲੱਗ ਜਾਂਦਾ।
ਜੀ, ਤੁਹਾਨੂੰ ਕਿਵੇਂ ਪਹਿਲਾਂ ਹੀ ਪਤਾ ਲੱਗ ਜਾਂਦਾ?
ਸੋ ਨਹੀਂ, ਇਹ ਕੋਈ ਵੱਡੀ ਗੱਲ ਨਹੀਂ ਹੈਗੀ।
ਜੀ ਚਲੋ, ਆਪਾਂ ਤਾਂ ਮੇਰਾ ਤਾਂ ਗੱਲ ਸ਼ੁਰੂ ਕਰਨ ਦਾ ਇੱਕ ਤਰੀਕਾ ਸੀ ਜੀ।
ਦੇਖੋ, ਇੱਕ ਛੋਟਾ ਜਿਹਾ ਉੱਥੇ ਨਾ ਮਾਮਲਾ ਸੀਗਾ ਜਿੱਥੋਂ ਸਾਰੀ ਗੱਲ ਕਲੀਅਰ ਹੋ ਗਈ ਸੀ।
ਹੂੰ
ਤੁਸੀਂ ਸਵਾਲ ਪੂਰਾ ਕਰ ਲਓ, ਮੈਂ ਤੁਹਾਨੂੰ ਦੱਸ ਦਿੰਦਾ।
ਨਹੀਂ, ਬਸ ਮੇਰਾ ਇਹੀ ਸਵਾਲ ਸੀ, ਗੱਲ ਛੇੜਨੀ ਸੀ, ਛਿੜ ਗਈ ਹੈ ਜੀ।
ਹਾਂ, ਛਿੜ ਗਈ ਹੈ ਨਾ ਜੀ। ਉਹ ਇੱਕ ਛੋਟੀ ਜਿਹੀ ਟ੍ਰਾਂਜੈਕਸ਼ਨ ਹੋਈ ਸੀਗੀ ਤਾਂ ਉੱਥੋਂ ਹੀ ਪਤਾ ਲੱਗ ਗਿਆ ਸੀਗਾ ਕਿ ਟ੍ਰਾਂਜੈਕਸ਼ਨ ਜਿਹੜਾ ਨੰਬਰ ਹੈ ਨਾ, ਉਹ ਪੰਜਾਬ ਦਾ ਨਹੀਂ ਹੈ।
ਹੂੰ ਹੂੰ
ਬਸ ਸਰ, ਇੱਕ ਛੋਟਾ ਜਿਹਾ ਸੀਗਾ ਇਹ, ਇੱਕ ਮਤਲਬ ਕਿ ਛੋਟਾ ਜਿਹਾ ਕਲੂ ਕਹਿ ਲਓ, ਛੋਟਾ ਜਿਹਾ ਪੁਲਿਸ ਵਾਸਤੇ ਵੀ ਇੱਕ ਛੋਟਾ ਜਿਹਾ ਟਿੱਪ ਸੀਗਾ।
ਕੀ ਬਾਤ। ਹੂੰ ਹੂੰ
ਪੁਲਿਸ ਤੇ ਟਾਪ ਪਾ ਕੇ ਫਿਰ ਨਿਕਲ ਗਈ ਆ।
ਜੀ।
ਇਸ ਟਾਈਮ ਦੱਸਦੇ ਆ ਕਿ ਯੂਪੀ 'ਚ, ਦਿੱਲੀ 'ਚ ਧੜਾ ਧੜ ਪੁਲਿਸ ਪਾਰਟੀਆਂ ਫਿਰਦੀਆਂ, ਕਿਉਂਕਿ ਮਾਮਲਾ ਮੈਂ ਤੁਹਾਨੂੰ ਦੱਸਿਆ ਸੀਗਾ ਇਹ ਪੰਜਾਬ ਲੈਵਲ ਦਾ ਨਹੀਂ ਹੈ, ਇਹ ਮਾਮਲਾ ਗਿਆ ਨੈਸ਼ਨਲ ਲੈਵਲ ਦਾ।
ਹੂੰ ਬਿਲਕੁਲ ਜੀ।
ਤਾਂ ਐਸੀ ਖਚਾਈ ਕੀਤੀ ਆ, ਤੁਸੀਂ ਹਿਸਾਬ ਲਾ ਲਓ, ਦੋ ਬੰਦੇ ਇਹਨਾਂ ਨੇ ਚੱਕੇ ਵੀ ਆ।
ਹੂੰ
ਹੁਣ ਮੈਂ ਪੁਸ਼ਟੀ ਨਹੀਂ ਕਰਦਾ, ਪਰ ਮੈਨੂੰ ਲੱਗਦਾ ਕਿ ਜਿਹੜਾ ਯੂਪੀ ਵਾਲਾ ਫੜ ਲਿਆ ਇਹਨਾਂ ਨੇ, ਜਿਹੜੀ ਆਪਾਂ ਕੱਲ ਗੱਲ ਕਰ ਰਹੇ ਸੀ।
ਜੀ। ਹੂੰ
ਉਹਦਾ ਵੀ ਤੁਹਾਨੂੰ ਇੱਕ ਛੋਟਾ ਜਿਹਾ ਹੋਰ ਦੱਸਦਾ, ਜਿੰਨਾ ਕੁ ਮੈਂ ਜਾਣਦਾ।
ਹੂੰ
ਹੁਣ ਉਧਰੋਂ ਛੁੱਟਾ ਭਲਾ ਉਧਰੋਂ ਉਹ ਨਾ ਚੁੱਕ ਲੈਣਾ। ਜਿਹੜਾ ਜਿਸ਼ਾਨ ਹੈ, ਬਾਬਾ ਸਦੀਕੀ ਦੇ ਕਤਲ ਮਾਮਲੇ 'ਚ ਜਿਹੜਾ ਲੋੜੀਂਦਾ ਹੈ ਤੇ ਇਸ ਵੇਲੇ ਸਮਝਿਆ ਜਾਂਦਾ ਕਿ ਬਾਹਰ ਭੱਜ ਗਿਆ।
ਨਾਮਜ਼ਦ ਜੀ।
ਸ਼ਹਿਜ਼ਾਦ ਭੱਟੀ ਨੇ ਦਾਅਵਾ ਵੀ ਕੀਤਾ ਸੀ, ਤੁਹਾਨੂੰ ਯਾਦ ਹੋਣਾ ਨਾ।
ਹੂੰ ਜੀ।
ਇਹ ਆਫੀਸ਼ੀਅਲੀ ਉਹਨਾਂ ਦਾ ਹੀ ਨਾਮ ਲੱਗਾ ਨਾ ਸਰਕਾਰੀ ਤੌਰ ਤੇ ਕਿ ਭਾਈ ਉਹਨਾਂ ਨੇ ਕੰਮ ਕਰਾਇਆ।
ਹੂੰ
ਜਿਸ਼ਾਨ ਅਖਤਰ ਬਾਰੇ ਜੇ ਤੁਸੀਂ ਚੰਗੀ ਤਰ੍ਹਾਂ ਪੜ੍ਹੋਗੇ, ਜਦੋਂ ਬਾਬਾ ਸਦੀਕੀ ਵਾਲਾ ਮਾਮਲਾ ਸੀ ਤਾਂ ਕੁਝ ਖਬਰਾਂ 'ਚ ਇਸ ਗੱਲ ਦਾ ਜ਼ਿਕਰ ਸੀਗਾ ਕਿ ਪਟਿਆਲਾ ਜੇਲ੍ਹ ਚੋਂ ਨਿਕਲ ਕੇ ਉਹ ਕੁਝ ਸਮਾਂ ਇੱਕ ਮਦਰਸੇ 'ਚ ਰਹਿੰਦਾ।
ਹੂੰ
ਤਾਂ ਮਦਰਸਾ ਕਿੱਥੇ ਸੀ? ਬਿਜਨੌਰ, ਯੂਪੀ 'ਚ।
ਹੂੰ
ਤਾਰ ਕਿੱਥੇ ਜੁੜ ਰਹੀ ਹੈ? ਯੂਪੀ 'ਚ।
ਯੂਪੀ 'ਚ।
ਤੇ ਇਹ ਕਿਹਦੇ ਨਾਲ ਜੋੜ ਰਿਹਾ? ਜਿਸ਼ਾਨ ਦੇ ਨਾਲ।
ਹੂੰ ਤੇ ਫਿਰ ਤੇ ਆਪੇ ਮੁੜ ਘੁੜ ਕੇ ਉੱਥੇ ਆ ਗਈ ਗੱਲ ਫਿਰ ਤਾਂ।
ਸਮਝ ਲਓ ਨਾ। ਹਾਂਜੀ, ਫਿਰ ਇੱਕ ਚੀਜ਼ ਨੂੰ ਹੋਰ ਦੇਖੋ, ਬੰਦਾ ਆਉਂਦਾ ਹੈ, ਟੋਪੀ ਵਾਲਾ ਬੰਦਾ,
ਹੂੰ ਜੀ।
ਉਹ ਬੱਸ ਅੱਡੇ ਦੇ ਨੇੜੇ ਤੇੜੇ ਇਹਨਾਂ ਨੂੰ ਮਿਲਦਾ ਹੈ। ਇਹ ਜਿਹੜੇ ਦੋ ਫੜੇ ਹੋਏ ਨੇ ਮਸੇਰ ਦੋ, ਜਿਨ੍ਹਾਂ ਬਾਰੇ ਆਪਾਂ ਕੱਲ ਵੀ ਗੱਲ ਕੀਤੀ ਸੀ, ਇਹਨਾਂ ਚੋਂ ਇੱਕ ਨੂੰ ਮਿਲਦਾ, ਦਾਰੂ ਪਿਆਲਾ ਚੱਲਦਾ।
ਹੂੰ
ਸਾਡੇ ਤੁਹਾਨੂੰ ਪਤਾ ਨਾ, ਕਈ ਬੰਦੇ ਤੇ ਦਾਰੂ ਤੇ ਡੁੱਲ ਜਾਂਦੇ ਆ।
ਹੂੰ ਹੂੰ
ਇਹ ਦਾਰੂ ਇਹਨਾਂ ਤੇ ਭਾਰੂ ਪੈ ਗਈ।
ਜੀ।
ਉਹਨੇ ਹਾਂ ਪੈਗ ਸ਼ੈਗ ਲਾਈਏ, ਟੋਪੀ ਟਾਪੀ ਪਾਈ ਸੀ, ਟੋਪੀ ਉੱਥੇ ਵੀ ਪਾਈ ਤੇ ਟੋਪੀ ਇਹਨਾਂ ਨੂੰ ਵੀ ਪਾ ਗਿਆ।
ਇਹਨਾਂ ਨੂੰ ਵੀ ਪਾਤੀ। ਹੂੰ
ਉਹ ਕਹਿੰਦਾ ਕਿ ਚਲੋ ਆਈਏ ਪੈਗ ਪੁਗ ਲਾਈਏ, ਸ਼ਾਇਦ ਦੂਜਾ ਵੀ ਰਲ ਗਿਆ, ਜਿਹੜੇ ਮੈਂ ਤਿੰਨ ਤਿੰਨ ਜਣਿਆਂ ਦੀ ਪੀਣ ਵਾਲੀ ਗੱਲ ਕਰ।
ਹੂੰ ਹੂੰ ਹੂੰ
ਉਹਨੇ ਇਹਨਾਂ ਨੂੰ ਦਾਰੂ ਪਿਆਲਾ ਪਿਆਇਆ ਦੱਸਦੇ ਆ।
ਜੀ।
ਫਿਰ ਉਹਨੇ ਕੋਈ ਇਹ ਕੋਈ ਆਟੋ ਊਟੋ ਚਲਾਉਂਦਾ ਸੀ ਇਹਨਾਂ ਚੋਂ ਇੱਕ, ਉਹਨੇ ਟ੍ਰਾਂਜੈਕਸ਼ਨ ਕਰਵਾਈ ਹੈ ਇਹ 3000 ਕੇ 4000 ਰੁਪਏ ਦੀ
ਹੂੰ
ਪੇਟੀਐਮ 'ਚ।
ਜੀ।
ਪੇਟੀਐਮ ਕਰੋ ਤਾਂ ਪੇਟੀਐਮ ਹੋ ਗਿਆ।
ਹੂੰ
ਉਸ ਤੋਂ ਬਾਅਦ ਇਹਨਾਂ ਨੂੰ ਰਜਾਤਾ ਉਹਨੇ। ਤੁਸੀਂ ਹਿਸਾਬ ਲਾ ਲਓ ਵੀ ਇਹੋ ਜਿਹਾ ਮਾਹੌਲ ਬਣਿਆ ਪਿਆ ਕਿ ਨਾ ਉਹਦੇ ਕੋਲ ਇੱਥੇ ਆਏ ਤੇ ਕੋਲ ਬੰਦੇ, ਨਾ ਉਹਦੇ ਕੋਲ ਸਾਧਨ, ਝੋਲੇ 'ਚੋਂ ਗ੍ਰਨੇਡ ਪਾਈ ਫਿਰਦਾ।
ਹੂੰ ਹੂੰ
ਉਹ ਇਹਨਾਂ ਨੂੰ ਲੈ ਕੇ ਇਹ ਹੋ ਗਏ। ਬਸ ਇੱਕ 20 ਕੁ ਸਾਲ ਦਾ ਸੀ, ਉਹਦੀ ਮੈਂ ਫੋਟੋ ਵੀ ਵੇਖੀ, ਉਹਨੇ ਐਡਾ ਦਾਤਰ ਰੱਖਿਆ ਮੋਢੇ ਤੇ, ਬਦਮਾਸ਼ੀ ਫੀਲਿੰਗ 'ਚ ਸੀਗਾ।
ਹੂੰ ਜੀ।
ਤੇ ਉਹ ਇਹਨਾਂ ਨੂੰ ਬਣਾ ਕੇ ਗਧਾ ਤੇ ਉਹ ਸਰ ਬੰਬ ਸੁੱਟ ਗਿਆ ਦੱਸਦੇ।
ਵੇਖ ਲਓ।
ਤੇ ਮੁੜ ਕੇ ਉਹ ਲੀੜੇ ਬਦਲ ਕੇ ਤੇ ਹਿਸਾਬ ਲਾ ਲਓ ਰੇਲਵੇ ਸਟੇਸ਼ਨ ਤੇ ਗਿਆ, 2-2.5 ਘੰਟੇ ਉੱਥੇ ਬੈਠਾ ਰਿਹਾ। ਉੱਥੋਂ ਗੱਡੀ ਦਾ ਗੱਚਾ ਦੇ ਕੇ ਚੜਿਆ ਹਰਿਆਣੇ 'ਚ ਜਾ ਕੇ ਫੇਰ ਗੱਡੀ ਬਦਲ ਗਿਆ ਉਹ।
ਹੂੰ ਕੌਨਫੀਡੈਂਸ ਦੇਖੋ ਤੁਸੀਂ, ਮਤਲਬ ਨਾ ਬਿਨਾਂ ਕਿਸੇ।
ਪਰ ਇੱਕ ਚੀਜ਼ ਵੇਖਣ ਵਾਲੀ ਹੈ ਸਰ, ਗੱਲ ਇਹ ਆ ਕਿ ਭਾਈ ਉਹ ਬੰਦਾ ਦੱਸਦੇ ਆ ਕਿ 2 ਕਿ 3 ਦਿਨ ਇੱਥੇ ਤੁਰਦਾ ਫਿਰਦਾ ਰਿਹਾ, ਇਸੇ ਤਰ੍ਹਾਂ ਵੀ ਬੰਦਾ ਲੱਭ ਜੇ ਕੋਈ।
ਹੂੰ
ਕਮਾਲ ਦੀ ਗੱਲ ਹੈ ਯਾਰ, ਝੋਲੇ 'ਚ ਕੋਈ ਬੰਬ ਪਾ ਕੇ ਪੰਜਾਬ 'ਚ ਤੁਰੀ ਫਿਰਦਾ ਕਿ ਬੰਦਾ ਲੱਭਦੇ ਆ ਸੁੱਟ ਜਾਵਾਂਗੇ।
ਜੀ।
2-3 ਦਿਨ ਹੋ ਰਿਹਾ। 48 ਦਿਨ ਪਹਿਲਾਂ ਇਹਨਾਂ ਨੂੰ ਇਨਪੁਟ ਸੀ, 2-3 ਦਿਨ ਉਹ ਬੰਦਾ ਇੱਥੇ ਤੁਰਦਾ ਫਿਰਦਾ ਰਿਹਾ।
ਹੂੰ
ਗੱਲ ਇੰਟੈਲੀਜੈਂਸ ਫੇਲੀਅਰ ਦੀ ਫੇਰ ਹੋਏਗੀ, ਸਵਾਲ ਖੜੇ ਹੋਣਗੇ
ਹੋਏਗੀ ਬਿਲਕੁਲ। ਇੰਨਾ ਮੌਕਾ ਮਿਲ ਗਿਆ ਜੇ ਆਪਾਂ ਕਹਿੰਦੇ ਨਾ, ਇੰਨਾ ਮੌਕਾ ਤੁਹਾਡੇ ਕੋਲ।
ਵੀ ਤੁਸੀਂ ਉਸ ਬੰਦੇ ਨੂੰ, ਜੇ ਤੁਹਾਡੇ ਕੋਲ ਸਟੀਕ ਜਾਣਕਾਰੀ ਹੁੰਦੀ ਤਾਂ ਤੁਸੀਂ ਉਸ ਬੰਦੇ ਨੂੰ ਪਹਿਲਾਂ ਹੀ ਨੱਪ ਸਕਦੇ ਸੀਗੇ।
ਹੂੰ ਜੀ।
ਹੁਣ ਕਿੱਥੇ ਰਿਹਾ, ਕਿੱਥੇ ਨਹੀਂ, ਜਲੰਧਰ ਕਿੰਨੇ ਦਿਨ ਰਿਹਾ ਐਗਜ਼ੈਕਟ ਜਾਂਚ ਪੜਤਾਲ ਦਾ ਵਿਸ਼ਾ।
ਹੂੰ
ਵੈਸੇ ਮੇਰੇ ਖਿਆਲ ਦੇ ਨਾਲ ਇਹ ਸਾਰਾ ਕੁਝ ਲੱਭ ਲੈਣਗੇ, ਤੁਸੀਂ ਕੁਝ ਘੰਟਿਆਂ ਦੇ ਅੰਦਰ ਅੰਦਰ ਦੇਖੋਗੇ ਇਹ ਮਾਮਲਾ ਟਰੇਸ ਹੋ ਜਾਣਾ ਪੂਰੀ ਤਰ੍ਹਾਂ, ਕਰੈਕ ਕਰ ਲੈਣਗੇ, ਕਿਉਂਕਿ ਇਹ ਮਾਮਲਾ ਕੇਂਦਰ ਨੇ ਸਿੱਧੇ ਤੌਰ ਤੇ ਕਹਿ ਲਓ ਕਿ ਚੱਕਿਆ ਹੋਇਆ ਪੂਰਾ।
ਹੂੰ ਜੀ। ਇਸੇ ਕਰਕੇ ਜਲਦੀ ਜਲਦੀ ਇਸ ਤੇ ਕੰਮ ਹੋ ਰਿਹਾ, ਨਹੀਂ ਤੇ ਸ਼ਾਇਦ ਇਹ ਵੀ ਢਿੱਲਾ ਪੈ ਜਾਣਾ ਸੀ।
ਜੀ ਜੀ,
ਖੈਰ ਮਿੰਟੂ ਜੀ, ਮੈਂ ਨਾਲ ਨਾਲ ਅਗਲੀ ਖਬਰ ਵੱਲ ਨੂੰ ਚੱਲਦਾ। ਕੁਝ ਦੋਸਤ ਰਵੀ ਮਹਿਤਾ ਜੀ ਕਹਿ ਰਹੇ ਨੇ 3500 ਦੀ ਸੀ ਐਂਟਰੀ। ਖੈਰ ਚਲੋ ਕੁਛ ਵੀ ਕੁਛ ਵੀ, ਹਾਂ ਬਿਲਕੁਲ ਬਿਲਕੁਲ।
ਆ 3-4 ਹਜ਼ਾਰ ਦੀ ਕਹਿਤੀ ਆਪਾਂ, ਬਸ ਉਹ ਜਿੱਥੇ ਕਿਤੇ ਸਹੀ ਟਿਕਾਣੇ ਲੱਗਦੀ ਗੱਲ ਲਾ ਲਓ ਬਸ।
ਜੀ ਜੀ ਜੀ।